ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਜੀ, ਕੀ ਹੋਇਆ ਅੱਜ?
ਮੈਂ ਬਾਹਰ ਖੜਾ ਸੀ, ਗਾਹਕ ਆਇਆ, ਕਹਿੰਦਾ ਕੁੱਕਰ ਲੈਣਾ।
ਕਿੰਨੇ ਵਜੇ ਦਾ ਟਾਈਮ ਸੀ?
ਤਿੰਨ ਵਜੇ ਕੇ ਚਾਲੀ ਮਿੰਟ ਦਾ।
ਜੀ।
ਮੈਂ ਉੱਪਰ ਕੁੱਕਰ ਲਾਉਣ ਲੱਗਾ ਵਾਂ, ਸਟੂਲ ਚੁੱਕ ਕੇ ਉੱਪਰ ਚੜ੍ਹਿਆ ਵਾਂ, ਪਿੱਛੋਂ ਉਹਨੇ ਮੋਬਾਈਲ ਚੁੱਕਿਆ, ਫਿਰ ਉਹਨੇ ਗੱਲੇ ਚੋਂ ਪੈਸੇ ਕੱਢੇ, ਸਤਾਰਾਂ ਹਜ਼ਾਰ ਰੁਪਈਆ।
ਸਤਾਰਾਂ ਹਜ਼ਾਰ ਤੁਹਾਨੂੰ ਕਿੱਦਾਂ ਪਤਾ ਸਤਾਰਾਂ ਹਜ਼ਾਰ?
ਮੈਂ ਸਤਾਰਾਂ ਹਜ਼ਾਰ ਕਿਸੇ ਨੂੰ ਪੇਮੈਂਟ ਦੇਣੀ ਸੀ, ਗਿਣ ਕੇ ਰਬੜ ਚੜਾ ਕੇ ਰੱਖੇ ਸੀ।
ਪੰਜ ਪੰਜ ਸੌ ਨੂੰ?
ਪੰਜ ਪੰਜ ਸੌ ਨੋਟ ਸੀ ਸਾਰੇ।
ਅੱਛਾ।
ਬਾਕੀ ਹੋਰ ਪਏ ਸੀ, ਉਹਨੇ ਹੱਥ ਨਹੀਂ ਲਾਇਆ, ਉਹ ਬੰਨੇ ਹੋਏ ਨੋਟ ਵੀ ਚੁੱਕੇ ਆ।
ਤੇ ਕਦੋਂ ਇਹ ਕਿ- ਅਹ ਕਿੰਨੇ ਕੁ ਵਜੇ ਆਇਆ ਸੀ ਤੇ ਕਿੱਦਾਂ ਆਇਆ ਸੀ?
ਆਇਆ ਤਿੰਨ ਚਾਲੀ ਦੇ ਸੀ, ਤਿੰਨ ਬਿਆਲੀ ਤੱਕ ਨਿਕਲ ਗਿਆ।
ਅੱਛਾ, ਦੋ ਮਿੰਟਾਂ 'ਚ ਹੀ ਕੰਮ ਕਰ ਗਏ।
ਦੋ ਮਿੰਟਾਂ 'ਚ ਹੀ ਕੰਮ ਕਰ ਗਿਆ।
ਮੋਟਰਸਾਈਕਲ ਤੇ ਸੀ ਜਾਂ
ਮੋਟਰਸਾਈਕਲ ਤੇ ਸੀ, ਨੰਬਰ ਹੈਗਾ ਗਿਆਰਾਂ ਇਕਹੱਤਰ।
ਮੋਬਾਈ- ਅਹ ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਉਹ ਉਤਲਾ ਨੰਬਰ ਮੇਰੇ ਕੋਲ ਨਹੀਂ ਪੜਿਆ ਗਿਆ। ਜਦੋਂ ਅੰਦਰ ਵੜਿਆ ਨਾ ਤੇ ਮੈਂ ਦੇਖਿਆ ਗਿਆਰਾਂ ਇਕਹੱਤਰ ਨੰਬਰ ਸੀ।
ਕਿੰਨੇ ਕੁ ਉਮਰ ਦਾ ਲੱਗਦਾ ਸੀਗਾ?
ਉਮਰ ਹੈਗਾ ਜੀ ਕੋਈ ਬਾਈ ਤੇਈ ਸਾਲ ਦੀ ਉਮਰ।
ਮਤਲਬ ਕਸਟਮਰ ਬਣ ਕੇ ਆਇਆ?
ਹਾਂਜੀ, ਕਸਟਮਰ, ਹਰੀ ਸ਼ਰਟ ਪਾਈ ਹੋਈ ਹੈ, ਟੋਪੀ ਵਾਲੀ।
ਅਹ ਕੋਈ ਕੈਮਰੇ ਕੁਮਰੇ ਦੇ ਵਿੱਚ ਫੁਟੇਜ ਆਈ ਹੈ?
ਨਹੀਂ, ਮੇਰੇ ਕੋਲ ਕੈਮਰਾ ਨਹੀਂ ਲੱਗਾ।
ਤੁਹਾਡੇ ਨਹੀਂ ਲੱਗਾ। ਤੇ ਸਾਹਮਣੇ ਆਮਣੇ ਸਾਹਮਣੇ
ਉਹਨਾਂ ਦੀ ਫੋਟੋ ਤੋਂ ਦਿਖਾਤੀ ਬਸ।
ਉੱਥੇ ਸ- ਸੀਗੀ ਲੱਗੀ ਹੋਈ ਸੀ।
ਹਾਂਜੀ ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕਰਤੇ ਤੁਸੀਂ?
ਪੁਲਿਸ ਕੰਪਲੇਂਟ ਲਿਖਾਇਆ ਸੀ।
ਕਿੰਨੇ ਕਿਹੜੀ ਚੌਂਕੀ ਪੈਂਦੀ?
ਕਲਾਸ ਵਿੱਚ ਚੌਂਕ ਵਿੱਚ ਲਿਖਾ ਗਿਆ।
ਕਿਹੜਾ ਏਰੀਆ ਕਿਹੜਾ ਹੈ?
ਇਹ Bindraban Road, ਸ਼ਿਵ ਸ਼ਕਤੀ ਮੰਦਿਰ ਸਾਹਮਣੇ।
ਸ਼ਿਵ ਸ਼ਕਤੀ ਮੰਦਿਰ ਸਾਹਿਬ। ਅੱਛਾ, ਤੇ ਤੁਹਾਡੀ ਕਰੋਕਰੀ ਦੀ ਦੁਕਾਨ?
ਹਾਂਜੀ। ਕਰੋਕਰੀ ਪੁਆਇੰਟ ਮੇਰੀ ਦੁਕਾਨ ਦਾ ਨਾਮ ਹੈ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਹੈ, ਜਿਵੇਂ ਸ਼ਰੇਆਮ ਸਾਢੇ ਤਿੰਨ ਵਜੇ ਦਾ ਜਿਵੇਂ ਟਾਈਮ ਦੱਸ ਰਹੇ ਹੋ ਤੁਸੀਂ, ਤੇ ਉਹ ਹੋ ਜਾਣਾ ਕਿਸ ਤਰ੍ਹਾਂ ਦਾ ਲੱਗਦਾ?
ਮੇਰੇ ਕੋਲ ਤਾਂ ਗਾਹਕ ਬਣ ਕੇ ਆਇਆ ਸੀ ਜੀ।
ਜੀ।
ਮੈਂ ਤਾਂ ਗਾਹਕ ਅਟੈਂਡ ਕਰ, ਮੈਂ ਤਾਂ ਮੇਰਾ ਗਾਹਕ ਹੈ।
ਜੀ।
ਬਸ ਇੰਨੇ ਗੱਲ ਤੋਂ ਮੈਨੂੰ ਨੀ ਪਤਾ ਮੋਬਾਈਲ ਚੁੱਕਣ ਆਇਆ ਜਾਂ ਪੈਸੇ ਕੱਢਣ ਆਇਆ।
ਜੀ।
ਬਸ ਇੰਨਾ ਟਾਈਮ ਦੋ ਮਿੰਟਾਂ 'ਚ ਮੇਰਾ ਕੰਮ ਸਾਫ਼ ਹੋ ਗਿਆ।
ਕੀ ਗੁਹਾਰ ਕੀ ਕਰਦੇ ਹੋ?
ਮੈਂ ਕਹਿੰਦਾ ਵੀ ਜਿੱਦਾਂ ਵੀ ਇਹਨੂੰ ਫੜ ਕੇ ਮੈਨੂੰ ਜੋ ਮੇਰਾ ਬੰਦਾ ਮੈਨੂੰ ਮਿਲ ਜਾਵੇ।
ਠੀਕ। ਹਾਂਜੀ।
ਮੈਂ ਬਾਹਰ ਖੜਾ ਸੀ, ਮੈਨੂੰ ਕਹਿੰਦੇ ਕੁੱਕਰ ਹੈਗਾ, ਮੈਂ ਕਿਹਾ ਹੈਗਾ। ਮੈਂ ਅੰਦਰ ਆਇਆ, ਕੁੱਕਰ ਲਾਹਣ ਲੱਗਾ ਉੱਤੋਂ, ਇਧਰੋਂ ਨੇ ਮੋਬਾਈਲ ਲਾਇਆ, ਗੱਲੇ 'ਚੋਂ ਸਤਾਰਾਂ ਹਜ਼ਾਰ ਰੁਪਇਆ ਕੱਢਿਆ।
ਅੱਛਾ।
ਬਸ ਉਹ ਕਹਿੰਦਾ ਨਹੀਂ, ਮੈਂ ਦੂਸਰਾ ਕੁੱਕਰ ਲੈਣਾ ਬਲੈਕ।
ਓਕੇ।
ਚਲਾ ਗਿਆ ਜੀ। ਤੇ ਮੈਂ ਬਸ ਮੋਬਾਈਲ ਉਹ ਪਿੱਛੇ ਲੱਗਾ ਫੋਨ।
ਕਿੱਥੇ ਕਿੱਥੇ ਫੋਨ ਕਿੱਥੇ ਚਾਰਜ ਲੱਗਾ ਸੀ? ਅੱਛਾ।
ਉਹ ਗੱਲੇ 'ਚ ਉਧਰੋਂ ਉਧਰੋਂ ਹੱਥ ਪਾਇਆ ਗੱਲੇ 'ਚ।
ਕਿੱਥੇ ਗੱਲਾਂ ਕਿੱਥੇ?
ਆ ਇੱਥੇ ਪਏ ਸੀ ਬ- ਨੋਟ।
ਅੱਛਾ, ਪੰਜ ਪੰਜ ਸੌ ਦੇ ਸੀ ਕਿੰਨੇ?
ਮੈਂ ਪੰਜ ਪੰਜ ਸੌ ਦੇ ਸਾਰੇ ਨੋਟ ਸੀ, ਚੌਂਤੀ ਨੋਟ ਸੀ।
ਅੱਛਾ, ਓਕੇ।
ਮੈਂ ਕਿਸੇ ਦਾ ਭੁਗਤਾਨ ਕਰਨਾ ਸੀ।
ਅੱਛਾ, ਕਿਸੇ ਦੇ ਦੇਣੇ ਸੀਗੇ ਤੇ ਉਹ ਰੱਖੇ ਹੋਏ ਸੀ?
ਹਾਂ ਹਾਂ ਹਾਂਜੀ।
ਉਹ ਚੱਕ ਕੇ ਲੈ ਗਏ।
ਹਾਂਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਹੈਗਾ ਤਿੰਨ ਵਜੇ ਕੇ ਚਾਲੀ ਬਿਆਲੀ।